ਯਾਦ ਰਹਿੰਦੀ ਕਿਵੇਂ ਦੇਖਦੇ ਬਈ ਅੱਜ ਪਿੰਡ ਸਿਹਾਲ ਦੇ ਵਿੱਚ ਸਰਬਸੰਤੀ ਹੋਈ ਹੈ ਗੁਰੂ ਸਾਹਿਬ ਦਾ ਉਪਕਾਸ਼ ਲੈ ਕੇ ਅੱਜ ਤੁਸੀਂ ਆਪਦੀ ਜਿਹੜੀ ਪਿੰਡ ਦੇ ਵਿਕਾਸ ਦੀ ਜਿਹੜੀ ਨਿਰਖਣ ਜਾ ਰਹੇ ਹੋ ਇਹ ਕਿਸ ਤਰ੍ਹਾਂ ਦੇਖਦੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਅਸੀਂ ਆਪਣੇ ਪਰਿਵਾਰ ਵੱਲੋਂ ਸਾਰੇ ਪਿੰਡ ਦੇ ਚਰਨਾਂ 'ਚ ਬਹੁਤ ਜ਼ਿਆਦਾ ਧੰਨਵਾਦ ਕਰਦੇ ਆਂ ਜਿਹੜਾ ਕਿ ਸਾਨੂੰ ਇੰਨੇ ਜੋਗ ਸਮਝਿਆ ਤੁਸੀਂ ਸਾਡੇ ਪਰਿਵਾਰ ਤੇ ਸਰਬਸ਼ੰਮਤੀ ਕੀਤੀ ਅਸੀਂ ਬਹੁਤ ਹੀ ਜ਼ਿਆਦਾ ਤੁਹਾਡੇ ਧੰਨਵਾਦੀ ਆਂ ਤੇ ਅਸੀਂ ਵਿਸ਼ਵਾਸ ਦਿਵਾਉਣਾ ਪਿੰਡ ਵਾਲਿਆਂ ਨੂੰ ਵੀ ਅਸੀਂ ਬਹੁਤ ਜ਼ਿਆਦਾ ਜਿੰਨਾ ਵੀ ਹੋ ਸਕੇ ਅਸੀਂ ਵੱਧ ਝੜ ਕੇ ਪਿੰਡ ਦਾ ਸਾਥ ਦੇਵਾਂਗੇ ਕਦੇ ਵੀ ਕੋਈ ਇਸ ਤਰ੍ਹਾਂ ਦਾ ਸੋਚ ਕੇ ਨਹੀਂ ਚੱਲਾਂਗੇ ਵੀ ਅਸੀਂ ਕੁਝ ਖਾਣਾ ਜਾਂ ਕੁਝ ਹੋਰ ਕਰਨਾ ਸੀ ਜਿੰਨਾ ਵੀ ਹੋ ਸਕੇ ਅਸੀਂ ਘਰੋਂ ਆਪਣੇ ਲੋੜ ਦੀ ਉਹ ਰੱਖਾਂਗੇ ਬਾਈ ਕਿਵੇਂ ਦੇਖਦੇ ਜੀ ਮੈਂ ਪਿੰਡਾਂ ਦੇ ਵਿੱਚ ਸਰਬਸੰਮਤੀ ਤਾਂ ਹੋ ਰਹੀ ਹੈ ਪਰ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਸਰਬਸੰਮਤੀ ਜੀ ਪਹਿਲੀ ਵਾਰ ਦੇਖਿਆ ਗਿਆ ਸਾਰੇ ਪਿੰਡ ਦਾ ਉਤਸ਼ਾਹ ਜਿਹੜਾ ਹੈਗਾ ਤੁਹਾਨੂੰ ਹਾਰਾ ਨਾਲ ਲੱਗੇ ਪਿਆ ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦੇ ਲੋਕਾਂ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਪਿੰਡ ਦੇ ਲੋਕਾਂ ਦਾ ਅਸੀਂ ਬਹੁਤ ਜਿਆਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਆ ਜਿਹੜਾ ਕਿ ਸਾਨੂੰ ਇਹਨੇ ਜੋਗੇ ਸਮਝਿਆ ਤੇ ਹੋਰ ਪਿੰਡਾਂ ਦੇ ਵਿੱਚ ਸਰਪੰਚਾਂ ਦੀ ਸਹਿਮਤੀ ਤਾਂ ਹੋ ਜਾਂਦੀ ਹੈ ਵੀ ਪਰ ਪੰਚ ਪੰਚਾਇਤ ਦੀ ਸਹਿਮਤੀ ਨਹੀਂ ਹੁੰਦੀ ਹੁੰਦੀ ਜੀ ਸਾਡੇ ਪਿੰਡ ਦੇ ਵਿੱਚ ਤੁਸੀਂ ਏਦਾਂ ਦੇਖੋ ਜੀ ਆਪਣੇ ਮੈਂਬਰ ਵੀ ਸਾਰੇ ਨਾਲ ਖੜੇ ਨੇ ਸਾਰੀ ਪੰਚਾਇਤ ਤੇ ਹੀ ਸਰਬਸੰਮਤੀ ਹੈ ਜੀ ਇਸ ਕਰਕੇ ਅਸੀਂ ਤਹਿ ਦਿਲੋਂ ਸਾਰੇ ਨਗਰਵਾਸੀਆਂ ਦਾ ਬਹੁਤ ਹੱਥ ਜੋੜ ਕੇ ਧੰਨਵਾਦ ਕਰਦੇ ਆਈ ਸਾਰੇ ਇਹਨਾਂ ਜੋ ਸਮਝਿਆ ਸੀ ਕਿ ਵੀ ਸਰਕਾਰ ਨੇ ਵੀ ਕਿਹਾ ਸੀ ਕਿ ਪਿੰਡਾਂ ਦੇ ਵਿੱਚੋਂ ਸਰਬਸੰਮਤੀਆਂ ਕਰੋ ਅਸੀਂ ਫੰਡ ਹੈ ਜਿਹੜਾ ਉਹ ਵੱਧ ਫੰਡ ਦੇਵਾਂਗੇ ਠੀਕ ਹੈ ਜੀ ਲੱਗਦਾ ਕਿ ਸਰਕਾਰ ਦੇ ਕਹਿਣ ਦੀ ਉੱਤੀ ਇਹ ਫੁੱਲ ਚੜਾਏ ਨੇ ਲੋਕਾਂ ਨੇ ਬਿਲਕੁਲ ਜੀ ਸਰਕਾਰ ਦੇ ਕਹਿਣ ਦੀ ਚੜ੍ਹੇ ਹੋਏ ਨੇ ਜੀ ਬਾਕੀ ਪੰਚਾਇਤ ਜਿਵੇਂ ਹੁਣ ਕੀ ਜਿਵੇਂ ਕਿ ਪਹਿਲਾਂ ਦੀ ਪੁਰਾਣੀ ਪੰਚਾਇਤ ਨੇ ਨਵੀਂ ਸਾਨੂੰ ਨਵੇਂ ਮੌਕਾ ਦਿੱਤਾ ਜੀ ਉਹਨਾਂ ਦੇ ਕਰਕੇ ਹੀ ਅਸੀਂ ਪੰਚਾਇਤ ਦੇ ਯੋਗਦਾਨ ਕਰਕੇ ਜਿੰਨੇ ਵੀ ਸਾਡੇ ਨਗਰ ਵਾਸੀ ਤੁਸੀਂ ਅੱਗ ਵਾਲੇ ਖੜੇ ਦੇਖ ਰਹੇ ਹੋ ਜੀ ਇਹ ਸਾਡੇ ਨਾਲ ਨੇ ਸਾਰੇ ਜੀ ਸਾਰਾ ਪਿੰਡ ਸਾਡਾ ਇੱਕ ਪਾਸੇ ਨਿਰਧਾਰਕ ਖੜਦਾ ਹੈ ਜੀ ਬਿਲਕੁਲ ਭਾਈ ਜਿਵੇਂ ਪਹਿਲਾਂ ਦੇਖਿਆ ਗਿਆ ਕਿ ਤੁਸੀਂ ਪਹਿਲਾਂ ਵੀ ਸਮਾਜ ਸੇਵੀ ਜਿਹੇ ਕੰਮ ਕਰਦੇ ਰਹੇ ਹੋਗੇ ਕੀ ਲੱਗਦਾ ਹੁਣ ਅੱਗੇ ਵੀ ਉਹ ਕੰਮ ਨੇ ਜਿਹੜੇ ਹੋਰ ਵੱਲ ਕੇ ਕੀਤੇ ਜਾਣਗੇ ਬਿਲਕੁਲ ਕੀਤੇ ਜਾਣਗੇ ਜੀ ਪਹਿਲਾਂ ਅਸੀਂ ਜਿਵੇਂ ਜੀ ਕੁੜੀਆਂ ਦੇ ਵਿਆਹ ਲੋੜੀ ਕੁੜੀਆਂ ਦੀ ਤੀਆਣਾ ਪ੍ਰੋਗਰਾਮ ਜਿੰਨੇ ਵੀ ਪ੍ਰੋਗਰਾਮ ਕਰਾਉਂਦੇ ਰਹਿੰਦੇ ਰਹਿੰਦੇ ਸੀਗੇ ਜੀ ਹੁਣ ਵੀ ਅਸੀਂ ਅੱਗੇ ਵੀ ਇਸ ਤੋਂ ਵੱਧ ਹੀ ਪ੍ਰੋਗਰਾਮ ਅੱਗੇ ਤੋਂ ਅੱਗੇ ਕਰਵਾਉਂਦੇ ਰਾਂਗੇ ਜੀ ਤੇ ਅਸੀਂ ਵਿਸ਼ਵਾਸ ਦਿਵਾਉਣਾ ਜੀ ਕਦੇ ਵੀ ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ ਜੀ ਬਹੁਤਾਰੇ ਪਿੰਡਾਂ ਦੇ ਵਿੱਚ ਭਾਈ ਨਸ਼ਾ ਜਿਹੜਾ ਹੈਗਾ ਬਹੁਤ ਜ਼ਿਆਦਾ ਵਧ ਰਿਹਾ ਹੈਗਾ ਕਿ ਤੁਸੀਂ ਜਿਹੜਾ ਹੈਗਾ ਨਸ਼ੇ ਦੇ ਖੱਲ ਕੋਣ ਦੀ ਕੋਈ ਕੋਸ਼ਿਸ਼ ਕਰੋਂ ਕੋਲ ਪ੍ਰਾਲਾ ਕਰੋਗੇ ਕਿਉਂਕਿ ਹੁਣ ਸਰਪੰਚਾ ਜਿਹੜਾ ਤੁਹਾਨੂੰ ਪਿੰਡੇ ਦੇ ਲੋਕਾਂ ਨੇ ਚੋਲਿਆ ਬਿਲਕੁਲ ਜੀ ਅਸੀਂ ਵੈਸੇ ਤਾਂ ਹੀ ਸਾਡਾ ਪਿੰਡ ਇੱਕ ਐਮ ਦਾ ਪਿੰਡ ਹੈ ਜਿੱਥੇ ਕੋਈ ਵੀ ਨਸ਼ਾ ਨਹੀਂ ਵਿਕਦਾ ਇੱਕੋ ਇੱਕ ਪਿੰਡੇ ਇਹ ਸੰਗਰੂਰ ਦੇ ਵਿੱਚ ਹੈ ਜਿੱਥੇ ਕੁਛ ਵੀ ਨਹੀਂ ਵਿਕਦਾ ਜੀ ਸਾਡਾ ਪਿੰਡ ਜੀ ਬਹੁਤ ਵਧੀਆ ਪਿੰਡ ਹੈ ਜੀ ਕੋਈ ਇੱਥੇ ਨਸ਼ੇ ਵਾਲਾ ਨਹੀਂ ਹੈਗਾ ਬਾਕੀ ਜੇ ਕੁਛ ਵੀ ਕੋਈ ਕਮੀ ਪੇਸ਼ੀ ਹੋਊਗੀ ਤਾਂ ਅਸੀਂ ਸਾਰਾ ਪਿੰਡ ਇਕੱਠੇ ਹੋਗੇ ਜੀ ਇਕੱਠੇ ਹੋ ਕੇ ਨਾਲ ਦੂਰ ਕਰਾਂਗੇ ਸਾਰਾ ਕੁਝ ਹੀ ਇਹ ਜੀ ਅਸ਼ਵਿੰਦਰ ਭਾਈ ਕਿਵੇਂ ਦੇਖਦੇ ਹੋ ਅੱਜ ਸਰਬਸੰਮਤੀ ਹੋਈ ਹੈਗੀ ਬਹੁਤ ਪਿੰਡ ਦੇ ਵਿੱਚ ਉਤਸ਼ਾਹ ਹੈਗਾ ਜਿਹੜਾ ਔਰ ਤੁਸੀਂ ਲੋਕਾਂ ਦਾ ਤੇ ਸਰਕਾਰ ਦਾ ਕਿਵੇਂ ਧੰਨਵਾਦ ਕਰਨਾ ਚਾਹੋਗੇ ਵੈਗੜ ਜੀ ਕਾ ਖਾਲਸਾ ਜੀ ਵੈਗੜ ਜੀ ਕੀ ਫਤਿਹ ਅਸੀਂ ਆਪਾ ਸਿੰਘ ਜੀ ਮਾਈ ਦਾ ਬਹੁਤ ਜਿਆਦਾ ਧੰਨਵਾਦ ਕਰਦੇ ਆ ਜਿਹੜਾ ਮਤਲਬ ਕਿ ਉਹਨਾਂ ਨੇ ਸਕੀਮ ਰੱਖੀ ਸੀਗੀ ਕਿ ਵੀ ਸਰਬਸੰਮਤੀ ਕਰੋ ਤੇ ਫੰਡ ਤੇ ਮਤਲਬ ਕਿ ਵੀ ਹੋਰ ਤੁਹਾਡੇ ਪਿੰਡ ਨੂੰ ਬਹੁਤ ਬਧੀ ਚੀਜ਼ਾਂ ਦਿੱਤੀ ਜਾਣਗੇ ਜਿਵੇਂ ਕਿ ਸਕੂਲ ਵਗੈਰਾ ਸਾਰ ਕੁਝ ਦਿੱਤਾ ਜਾਊਗਾ ਅਸੀਂ ਉਹ ਚੀਜ਼ਾਂ ਨੂੰ ਦੇਖ ਕੇ ਮਤਲਬ ਕਿ ਪਿੰਡ ਨੇ ਏਕਾ ਕਰਕੇ ਪਿੰਡ ਦੀ ਏਕਤਾ ਕਰਕੇ ਅੱਜ ਸਰਬਸੰਮਤੀ ਹੋਈ ਹੈ ਜੀ ਜਿਹੜੇ ਸਾਡੇ ਪਿੰਡ ਸਰਬਸੰਮਤੀ ਹੋਈ ਹੈ ਇਹ ਸਰਬਸੰਮਤੀ ਨਾਲ ਮਤਲਬ ਕਿ ਚਾਰ ਪਿੰਡਾਂ ਚ ਹੋਰ ਵੀ ਚੰਗਾ ਮੈਸੇਜ ਆਂਦਾ ਹੈ ਵੀ ਮਤਲਬ ਕਿ ਲੋਕਾਂ ਨੇ ਇਕਤਾ ਕਰਕੇ ਇੱਕ ਤਾਂ ਪਿੰਡ ਦਾ ਇੱਕ ਰੂਜੇ ਦਾ ਮਤਲਬ ਕਿ ਵਿਰੋਧਤਾ ਨਹੀਂ ਕੀਤੀ ਖਰਚੇ ਤੋਂ ਬਚਾਏ ਆ ਜਿਹੜਾ ਅਸੀਂ ਮਤਲਬ ਕਿ ਅੱਜ ਪੰਚਾਇਤ ਤੇ ਖਰਚਾ ਨਹੀਂ ਕੀਤਾ ਹੈਗਾ ਜੀ ਸਾਰੀ ਪੰਚਾਇਤ ਦਾ ਕੋਈ ਖਰਚਾ ਨਹੀਂ ਹੋਇਆ ਹੈਗਾ ਸਾਡਾ ਅਸੀਂ ਚਾਹੁੰਦੇ ਆਂ ਬੈਗੁਰ ਦੀ ਕਿਰਪਾ ਨਾਲ ਵੀ ਅਸੀਂ ਅੱਗੇ ਵੱਧ ਛੱਡ ਕੇ ਜਿੰਨਾ ਸਭ ਤੋਂ ਹੋਇਆ ਅਸੀਂ ਪਿੰਡਾਂ ਦੀ ਪਿੰਡ ਦੀ ਸੇਵਾ ਚ ਹਾਜ਼ਰ ਆ ਤੇ ਅੱਗੇ ਵੀ ਰਹਾਂਗੇ ਤੇ ਪਹਿਲਾਂ ਵੀ ਰਹਿੰਦੇ ਸੀਗੇ ਜਿਵੇਂ ਪਹਿਲਾਂ ਵਿਕਾਸ ਦੇ ਕੰਮ ਕਰਦੇ ਰਹੇ ਨੂੰ ਸਮਾਜ ਸੇਵੀ ਕੰਮ ਕਰਦੇ ਰਹੇ ਨੂੰ ਅੱਗੇ ਵੀ ਉਸੇ ਤਰ੍ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਰੇ ਪਿੰਡ ਜੁੜਿਆ ਹੋਇਆ ਤੁਸੀਂ ਸੜਲੇ ਆਏ ਹੋਇਆ ਹੋ ਬਾਬੇ ਦੀ ਕਿਰਪਾ ਨਾਲ ਆਪਾਂ 2025 ਚ ਜਨਵਰੀ ਐ ਫਰਵਰੀ ਦੇ ਵਿੱਚ ਵਿੱਚ ਮਤਲਬ ਕਿ ਆਪਣੇ ਪਿੰਡ ਚ 11 ਲੜਕੀਆਂ ਦੇ ਵਿਆਹ ਕੀਤੇ ਜਾਣਗੇ ਜਿਵੇਂ ਪਿੰਡ ਦਾ ਇੰਨਾ ਵੱਡਾ ਕੱਠ ਦੇਖ ਕੇ ਅੱਜ ਕੀ ਇਸ ਤਰ੍ਹਾਂ ਖੁਸ਼ੀ ਮਹਿਸੂਸ ਹੋ ਰਹੀ ਹੈ ਪਿੰਡ ਨੇ ਬਿਲਕੁਲ ਜੀ ਬਿਲਕੁਲ ਸਾਡਾ ਸਾਡਾ ਪਿੰਡ ਇੱਕ ਐਨਾ ਦਾ ਪਿੰਡ ਹੈ ਮਤਲਬ ਕਿ ਜੇ ਕਿਸੇ ਦਾ ਕੋਈ ਗੁੱਸਾ ਗਿੱਲਾ ਵੀ ਹੁੰਦਾ ਤਾ ਸਾਡੇ ਪਿੰਡ ਦੇਲ ਚ ਕੋਈ ਖਾਰ ਨਹੀਂ ਰੱਖਦਾ ਕੋਈ ਕਿਸੇ ਪ੍ਰਤੀ ਜਿਹੜੀ ਸਾਬਕਾ ਪੰਚਾਇਤ ਸੀਗੀ ਉਹਦਾ ਸਹਾਰੋਂ ਕਿਸ ਤਰ੍ਹਾਂ ਬਹੁਤ ਜ਼ਿਆਦਾ ਜੀ ਉਹਨਾਂ ਦੀ ਬਦੌਲਤ ਅਸੀਂ ਅੱਜ ਜੋ ਮਕਾਮ ਤੇ ਪਹੁੰਚਿਆ ਸਾਰਾ ਸਾਰਾ ਸਾਰੇ ਪਰਿਵਾਰ ਨੂੰ ਮਤਲਬ ਕਿ ਇੱਜ਼ਤ ਮਾਣ ਮਿਲੇਗਾ ਸਾਰੇ ਪਿੰਡ ਦੀ ਸਾਰੇ ਸਮੂਹ ਪੰਚਾਇਤ ਦੀ ਪੁਰਾਣੀ ਦੀ ਉਸ ਤੋਂ ਪੁਰਾਣੀ ਸਭ ਦਾ ਸਾਨੂੰ ਸਾਥ ਨਾਲ ਅੱਜ ਅਸੀਂ ਇੱਥੇ ਬੈਠਿਆਂਗੇ ਸਾਡੇ ਸਾਰੇ ਮਤਲਬ ਕਿ ਵੀਰਾਂ ਦਾ ਭਾਈਆਂ ਦਾ ਬੀਬੀਆਂ ਦਾ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਸੀਗਾ ਅੱਜ ਦਾ ਨਹੀਂ ਪਾਲ ਤੋਂ ਪਹਿਲਾਂ ਦੀ ਸੀਗਾ ਵੀ ਅਸੀਂ ਤੁਹਾਨੂੰ ਪੰਜ ਮੈਂਬਰ ਮਤਲਬ ਕਿ ਸਰਪੰਚ ਸੁਣੇ ਬਣਾਉਣੇ ਨੇਗੇ ਵੀ ਸਾਰੀ ਪੰਚਾਇਤ ਤੇ ਤੁਸੀਂ ਸਹਿਮਤੀ ਕਰਵਾਉਣੀ ਹੈ ਜਿਵੇਂ ਪਿੰਡਾਂ ਦੇ ਵਿੱਚ ਕੋਈ ਦੇਖਿਆ ਜਾਂਦਾ ਕਿ ਬਹੁਤ ਸਾਰਾ ਚੋਨਾ ਵਕਤ ਨਸ਼ਾ ਜਿਹੜਾ ਹੈਗਾ ਸਪਲਾਈ ਕੀਤਾ ਜਾਂਦਾ ਹੈ ਬਹੁਤ ਸਾਰੇ ਹੋਰ ਖਾਣ ਪੀਣ ਹੁੰਦੇ ਨੇ ਪਰ ਤੁਸੀਂ ਕਿਵੇਂ ਸੋਚਿਆ ਕਿ ਸੁਖਮਨੀ ਸਾਹਿਬ ਦਾ ਪਾਠ ਕਰਕੇ ਜਿਹੜਾ ਪਾਗੂਰੇ ਜਿਹੜਾ ਫੇਰੇ ਦੀ ਸਵਾਦ ਕਰਦੇ ਇਹ ਬਈ ਸਾਡੇ ਕੁਝ ਮਤਲਬ ਕਿ ਪਿੰਡ ਦੇ ਸਿਆਣੇ ਬੰਦਿਆਂ ਦੀ ਹੀ ਸਲਾਹ ਸੀਗੀ ਵੀ ਆਪਾਂ ਨੇ ਥੋੜਾ ਜਿਹਾ ਅਲੱਗ ਕਰਨਾ ਹੈ ਕੁਝ ਵੀ ਨਾ ਕੋਈ ਪਿੰਡ ਚ ਨਸ਼ਾ ਵੰਡਣਾ ਨਾ ਨਲੇ ਨਸ਼ਾ ਵੰਡਣ ਦੇਣਾ ਨਹੀਂ ਕਿਸੇ ਨੂੰ ਠੀਕ ਹੈ ਨਾ ਜੀ ਵੀ ਆਪਾਂ ਨਹੀਂ ਮਤਲਬ ਕਿ ਸਾਡਾ ਪਿੰਡ ਬਹੁਤ ਜਿਆਦਾ ਬੈਕਵਰਡ ਬਣਿਆ ਜਾਂਦਾ ਹੈ। ਕਿਉਂ? ਜਿਲੇ ਦਾ ਲਾਸਟ ਪਿੰਡ ਆ ਗਿਆ। ਉਸ ਕਰਕੇ ਵੀ ਆਪਾਂ ਨੇ ਪਿੰਡ ਨੂੰ ਅੱਗੇ ਲੈ ਕੇ ਆਉਣਾ ਹੈ। ਕੁਝ ਚੰਗੇ ਕੰਮ ਕਰਾਉਣੇ ਨੇ, ਕੁਝ ਚੰਗੀਆਂ ਗੱਲਾਂ ਜਿਵੇਂ ਕਿ ਇੱਥੇ ਮਤਲਬ ਕਿ ਗੁਨਸ਼ਾ ਸਾਡੇ ਵਿੱਚ ਦਾ ਵੀ ਨਹੀਂਗਾ ਜਿੱਦਾਂ ਮੇਰੇ ਭਰਾ ਨੇ ਪਹਿਲਾਂ ਵੀ ਦੱਸੇਗਾ। ਸਾਡੇ ਕੋਈ ਨਸ਼ਾ ਵੇਚਦਾ ਨਹੀਂ ਤੇ ਅੱਗੇ ਵੀ ਸਾਡੀ ਉਮੀਦ ਹੈ ਜੋ ਨਸ਼ੇ ਕਰਦੇ ਨੇ ਆਪਾਂ ਉਹਨਾਂ ਨੂੰ ਵੀ ਠਟਾਵਾਂਗੇ। ਵੇਚ ਵੇਚਣ ਵਾਲੀ ਇੱਥੇ ਗੱਲਬਾਤ ਕੋਈ ਹੈ ਹੀ ਨਹੀਂ। ਕਿਸ ਤਰ੍ਹਾਂ ਫਿਰ ਤੁਸੀਂ ਜਿਹੜਾ ਹੈਗਾ ਉਹ ਉਪਾਏ ਕਿਸ ਤਰ੍ਹਾਂ ਮੁਰਜਾਉਣਾ ਉਸ ਤਰ੍ਹਾਂ ਲਿਆਉਂਗੇ ਦੱਸੋ ਜਰਾ। ਤੁਹਾਨੂੰ ਮਤਲਬ ਕਿ ਸਾਰੀ ਪੰਚਾਇਤ ਨੇ ਪਹਿਲਾਂ ਹੀ ਨਹੀਂ ਵੀ ਇੱਕ ਤੁਹਾਨੂੰ ਮੈਸੇਜ ਦਿੱਤਾ ਸੀਗਾ ਵੀ ਤੁਸੀਂ ਮਤਲਬ ਕਿ ਸੁਖਣੀ ਸਾਹਿਬ ਦਾ ਪਾਠ ਕਰਾਓ ਤੇ ਆਪਾਂ ਸਾਰੇ ਪਿੰਡ ਦਾ ਧੰਨਵਾਦ ਕਰਨ ਲਈ ਉਸ ਤੋਂ ਵਧੀਆ ਬਿਹਤਰ ਜਗ੍ਹਾ ਹੋਰ ਕੋਈ ਇਦਾਂ ਇਦਾਂ ਵਧੀਆ ਮੈਸੇਜ ਕੋਈ ਨਹੀਂ ਹੋ ਸਕਦਾ ਹੈਗਾ ਆਪਾਂ ਬਾਈਗਰ ਦੀ ਮਤਲਬ ਕਿ ਆਸਰਾ ਲੈ ਕੇ ਸਾਰੇ ਸਾਡੇ ਦੋਸਤਾਂ ਸੱਜਣਾਂ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਜਿਆਦਾ ਧੰਨਵਾਦ ਕਰਦੇ ਹਾਂ ਜਿਵੇਂ ਸਰਕਾਰ ਨੇ ਇੱਕ ਐਲਾਨ ਕਰਿਆ ਸੀ ਜੇ ਜਿਹੜਾ ਕੋਈ ਸਰਵਸੰਮਤੀ ਕਰੂਗਾ ਤਾਂ ਉਹਨਾਂ ਨੂੰ ਉਹ ਜਿਹੜੀ ਨਗਦ ਰਾਸ਼ੀ ਹੈ ਗ੍ਰਾਂਟ ਦੇ ਜਰੀਏ ਉਹ ਦਿੱਤੀ ਜਾਊਗੀ ਔਰ ਪਹਿਲੀ ਮੰਗ ਪਿੰਡ ਦੀ ਤੇ ਉਹ ਵੀ ਮੰਨੀ ਜਾਊਗੀ ਕੀ ਲੱਗਦਾ ਤੁਹਾਨੂੰ ਕੁਝ ਤੁਸੀਂ ਸੋਚਿਆ ਕਿ ਪਿੰਡ ਦੀ ਪਹਿਲੀ ਕਿਹੜੀ ਮੰਗ ਹੈ ਆਲਰੇਡੀ ਜ਼ਰੂਰੀ ਹੈ ਤੁਹਾਡੇ ਕੰਢੇ ਚ ਸਾਨੂੰ ਮੰਤਰੀ ਸਾਹਿਬ ਤੇ ਬਹੁਤ ਵੱਡਾ ਮਾਣ ਹੈਗਾ ਕਿ ਆ ਸਾਨੂੰ ਉਹਨਾਂ ਦੇ ਕਹਿਣ ਗੱਲ ਤੇ ਸਾਨੂੰ ਪਤਾ ਹੈ ਵੀ ਉਹ ਟਾਲ ਫੈਸਲਾ ਜੋ ਵੀ ਕਰਨਗੇ ਉਹ ਟਾਲ ਲਊਗਾ ਸਾਡੀ ਪਹਿਲੀ ਮੰਗ ਤਾਂ ਹੀ ਇਹ ਹੈ ਸਾਡੇ ਸੜਕਾਂ ਨਹੀਂ ਹੈਗੀਆਂ ਸਾਨੂੰ ਮਤਲਬ ਕਿ ਆਫ ਇੱਕ ਵੀ ਹਾਂ ਸਾਨੂੰ ਮਤਲਬ ਕਿ ਵੀ ਸੜਕਾਂ ਸਕੂਲ ਵਗੈਰਾ ਸਾਡੇ ਬਹੁਤ ਚੀਜ਼ਾਂ ਦੀ ਚਲੋ ਹੋਣ ਵਾਲੇ ਐ ਅੱਗੇ ਅੱਗੇ ਪੰਚਾਇਤ ਨੇ ਬਹੁਤ ਕੰਮ ਕਰਵਾਏ ਵੀ ਨੇ ਠੀਕ ਹੈ ਨਹੀਂ ਤੇ ਅੱਗੇ ਅਸੀਂ ਵੀ ਕਰਵਾਵਾਂਗੇ ਮੰਤਰੀ ਸਾਹਿਬ ਦਾ ਆਸਰਾ ਲੈ ਕੇ